ਜਿਹੜਾ ਨੇ ਜਿਹੜੀਆਂ ਇਹ ਜਿਹੇ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੀ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਹੈ ਇਹ ਜਿਹੇ ਰੂਹਾਂ ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇ ਗਈ ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀਆਂ ਗਿਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਬੰਗੂਰੀ ਹਮੇਸ਼ਾ ਸੁਰਜੀਤ ਰਹਿਣਗੇ ਹੋ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਉਹਨਾਂ ਦੀ ਕਵਤਾਵਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਉਹਨਾਂ ਦੀ ਕਵਤਾਵਾਵਾਂ ਵਾਸਤੇ ਹਰੇਕ ਜਨਰੇਸ਼ਨ ਵਾਸਤੇ ਜਿੰਦੋਂ ਜਦੋਂ ਵੀ ਪੀੜੀ ਆਉਗੀ ਜਿੰਨੀ ਦੇਰ ਇਹ ਦੁਨੀਆ ਰਹੂਗੀ ਉਨੀ دیر ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰ ਇੱਕ ਨੂੰ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਹੋ। ਮੈਂ ਮਿਲਿਓ ਕਿਤੇ ਪਾਤਰ ਸਾਹਿਬ ਨੂੰ ਤੁਸੀਂ? ਹਾਂਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਣ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ। ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤਾਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇੱਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਯਕੀਨ ਹੁੰਦਾ ਵੀ ਪਾਤਰ ਸਾਹਿਬ ਤੁਹਾਡੇ ਵਿੱਚ ਨਹੀਂ ਹਾਂ ਉਹ ਅਬ ਇਹ ਜਿਹੜਾ ਕੋਈ ਵੀ ਕਲਾਕਾਰ ਆ ਆਪਣੇ ਗੀਤਾਂ ਰਾਹੀਂ ਜਿਹੜੇ ਸੰਗੀਤਕਾਰ ਨੇ ਸੰਗੀਤ ਰਾਈ ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ ਸਵਰਸਤੀ ਮਾ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋ ਕੇ ਅچھے ਹਰਫ ਲਖਾਈ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੀਆਂ ਕਵਿਤਾਵਾਂ ਛੇੜੋਗੇ ਪੜ੍ਹੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ ਧੰਨਵਾਦ